ਦੇਖੋ ਲਗਾਤਾਰ 9 ਸਾਲਾਂ ਤੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਕੇਂਦਰ ਸਰਕਾਰ ਲਗਾਤਾਰ ਬਜਟ ਪੇਸ਼ ਕਰ ਰਹੀ ਆ ਔਰ ਲਗਾਤਾਰ ਜੁਮਲੇ ਤੇ ਜੁਮਲਾ ਸੁਣਾ ਰਹੀ ਆ ਔਰ ਲਗਾਤਾਰ ਫੰਕੀ ਅੰਕੜੇ ਪੇਸ਼ ਕੀਤੇ ਜਾ ਰਹੇ ਨੇ ਕਿ ਆ ਜਿਹੜਾ 3 ਮਹੀਨੇ ਦਾ ਇੰਟਰਮ ਬਜਟ ਸੀਗਾ ਇਹਨੇ ਜਿੱਥੇ 9 ਸਾਲ ਪੰਜਾਬ ਨੂੰ ਨਿਰਾਸ਼ ਕੀਤਾ ਅੱਜ ਫੇਰ 9 ਸਾਲਾਂ ਬਾਅਦ ਜਿਹੜਾ 3 ਮਹੀਨੇ ਵਾਲੀ ਬਜਟ ਆਇਆ 3 ਮਹੀਨੇ ਦਾ ਇੰਟਰਮ ਬਜਟ ਆਇਆ ਪੂਰੇ ਨਿਭਸਾ ਬਨੇ ਇੱਕ ਵਾਰ ਫੇਰ ਪੰਜਾਬ ਨੂੰ ਨਿਰਾਸ਼ ਕੀਤਾ ਸੱਤਾ ਵਿੱਚ ਬੀਜੇਪੀ ਇਸ ਗੱਲ ਕਰਕੇ ਆਈ ਸੀ ਕਿ 2 ਕਰੋੜ ਨੌਕਰੀਆਂ ਹਰ ਇੱਕ ਸਾਲ ਭਾਰਤੀਆਂ ਨੂੰ ਮਿਲਣਗੀਆਂ ਤੇ ਵਾਦਾ ਬਿਲਕੁਲ ਬੀਜੇਪੀ ਦਾ ਫੇਲ ਹੋਇਆ ਕਿਸਾਨ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਇਹ ਵਾਦਾ ਬੀਜੇਪੀ ਦਾ ਬਿਲਕੁਲ ਫੇਲ ਹੋਇਆ ਦੇਸ਼ ਦੇ ਅੰਦਰ ਕਾਨੂੰਨ ਦਾ ਰਾਜ ਹੋਊਗਾ ਇਹ ਵਾਦਾ ਬੀਜੇਪੀ ਦੇ ਰਾਜ ਫੇਲ ਹੋਇਆ ਜਿੰਨੇ ਵਾਦੇ ਕਰਕੇ ਬੀਜੇਪੀ ਸੱਤਾ ਬਾਚਾਈ ਸੀ ਉਹ ਸਾਰੇ ਵਾਅਦਿਆਂ ਨੂੰ ਲਾਗੂ ਕਰਨ ਦੇ ਵਿੱਚ ਬੀਜੇ ਵੀ ਫੇਲ ਹੋਈ ਹੈਗੀ ਸੋ ਜਿਹੜਾ ਇੰਟੈਰਮ ਬਜਟ ਆ ਇਹ ਨੇ ਮੈਂ ਸਮਝਦਾ ਦੇਸ਼ ਨੂੰ ਨਰਾਸ਼ ਕੀਤਾ ਪਰ ਪੰਜਾਬ ਨੂੰ ਨਰਾਸ਼ ਕੀਤਾ ਸਾਨੂੰ ਆਸ ਸੀਗੀ ਕਿ ਜਿਹੜਾ ਪੰ ਦੇਸ਼ ਦਾ ਕਿਸਾਨ ਪੰਜਾਬ ਦਾ ਕਿਸਾਨ ਇਸ ਗੱਲ ਦੀ ਮੰਗ ਕਰ ਰਿਹਾ ਕਿ ਕੁਝ ਜਿਹੜੀਆਂ ਫਸਲਾਂ ਤੇ ਐਮਐਸਪੀ ਹੈ ਨਹੀਂ ਜਿਨ੍ਹਾਂ ਤੇ ਐਮਐਸਪੀ ਦੇ ਅੰਦਰ ਨਹੀਂ ਆਉਂਦੀਆਂ ਉਹਨਾਂ ਤੇ ਐਮਐਸਪੀ ਲਾਗੂ ਹੋਊਗੀ ਪਰ ਲੇਕਿਨ ਸਾਨੂੰ ਵੀ ਸੀ ਕਿ ਤਿੰਨਾਂ ਮਹੀਨਾ ਸ਼ਾਇਦ ਉਹ ਲਾਗੂ ਕਰ ਦਣ ਉਹ ਵੀ ਅੱਜ ਫੇਲ ਹੋ ਜਾਣਗੇ ਉਮੀਦ ਸੀਗੀ ਕਿ ਇਹਨਾਂ ਤਿੰਨਾਂ ਮਹੀਨਾ ਦੌਰਾਨ ਜੋ ਪੈਸੇ ਪੰਜਾਬ ਦੇ ਖਾਸ ਕਰਕੇ ਰੂਲੇ ਡਿਵੈਲਪਮੈਂਟ ਫੰਡ ਦੇ ਜਿਹੜੇ ਪੈਸੇ ਨੈਸ਼ਨਲ ਹੈਲਥ ਮਿਸ਼ਨ ਦੇ ਜਿਹੜੇ ਪੈਸੇ ਕੈਪੀਟਲ ਅਸਿਸਟੈਂਟ ਦੇ ਕੇਂਦਰ ਸਰਕਾਰ ਵੱਲ ਪੈਂਡਿੰਗ ਪਏ ਨੇਗੇ ਸਾਨੂੰ ਆਸ ਸੀ ਕਿ ਅੱਜ ਪੈਸੇ ਮਿਲਣਗੇ ਸ਼ਾਇਦ ਜਾਂਦੇ ਜਾਂਦੇ ਪੈਸੇ ਦੇ ਦੇਣ ਪਰ ਅੱਜ ਇੱਕ ਵਾਰ ਫੇਰ ਪੰਜਾਬ ਨੂੰ ਨਰਾਸ਼ ਕੀਤਾ ਪੰਜਾਬੀਆਂ ਦਾ ਹੱਕ ਆ ਪੰਜਾਬ ਦਾ ਹੱਕ ਆ ਉਹ ਲਗਭਗ 18000 ਕਰੋੜ ਰੁਪਇਆ ਕੇਂਦਰ ਵੱਲ ਬਕਾਇਆ ਪਿਆਗਾ ਉਸੇ ਲੈ ਕੇ ਰਾਂਗੇ ਕਿ ਅਸੀਂ ਕੋਰਟ ਚ ਜਾਈਏ ਕਿ ਅਸੀਂ ਹੋਰ ਜਾਂ ਸਾਨੂੰ ਕੋਈ ਸ਼ਿਕਰਸ਼ ਕਰਨਾ ਪਏ ਅਸੀਂ ਬਿਲਕੁਲ ਉਹ ਪੈਸੇ ਜਿਹੜੇ ਸਾਡੇ ਬੜਦੇ ਨੇ ਉਸੇ ਲਵਾਂਗੇ ਹਰਿਆਣਾ ਦੇ ਗਿਆਨਸ਼ੰਤ ਗੁਪਤਾ ਜੀ ਕਹਿੰਦੇ ਨੇ ਕਿ ਇਹ ਬਜਟ ਬਹੁਤ ਅੱਛਾ ਪੇਸ਼ ਕੀਤਾ ਗਿਆ ਹੈ ਆਰਥਿਕ ਸਥਿਤੀ ਜਿਹੜੀ 9 ਸਾਲ ਤੋਂ थी ਆ ਕਾਫੀ ਸਾਡੀ ਉੱਪਰ ਜਾ ਚੁੱਕੀ ਔਰ ਹੁਣ ਹੋਰ ਵੀ ਉੱਪਰ ਜਾਏਗੀ ਦੇਸ਼ ਦੇ ਅੰਦਰ ਜਦ BJP ਦਾਬਾ ਕਰ ਦਿਆ ਕਿ ਅਸੀਂ 80 ਕਰੋੜ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਆਟਾ ਦਾਲ ਸਕੀਮ ਦੇ ਰਿਹਾਗੇ ਜਾਂ ਉਸ ਸਕੀਮ ਦੇ ਅੰਦਰ ਹੋਰ ਜਿਹੜੇ ਲੋਕਾਂ ਦੀ ਗਿਣਤੀ ਵੱਧ ਗਈ ਆ ਜਿਹੜੇ ਬੈਨੀਫਿਸ਼ੀਰੀ ਲੈ ਕੇ ਉਹਨਾਂ ਦੀ ਗਿਣਤੀ ਵੱਧ ਗਈ ਤਾਂ ਇੱਥੋਂ ਹੀ ਪਤਾ ਲੱਗਦਾਗਾ ਕਿ ਦੇਸ਼ ਦੇ ਅੰਦਰ ਗਰੀਬੀ ਵਧੀਆ ਔਰ ਦੂਜੇ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਇੱਕ ਪਾਸੇ ਪੂੰਜੀਪਤੀਆਂ ਦੀ ਕਮਾਈ ਵਧੀਆ ਔਰ ਦੂਜੇ ਪਾਸੇ ਗਰੀਬੀ ਵਧੀਆ ਇੱਥੋਂ ਪਤਾ ਲੱਗਦਾਗਾ ਕਿ ਬੀਜੇਪੀ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਹੈ